ਗਗਨ ਜੀ, ਸੋਸ਼ਲ ਮੀਡੀਆ ਅੱਜ ਕੱਲ੍ਹ ਹਰ ਇੱਕ ਬੰਦੇ ਦੀ ਜ਼ਿੰਦਗੀ ਦਾ ਹਿੱਸਾ ਬਣ ਗਿਆ ਹੈ।
ਹਾਂਜੀ।
ਇਹ ਰੈਗੂਲੇਸ਼ਨ ਸਮਾਜ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਵੀ ਦੇ ਰਹੀ ਆ, ਪਰ ਜਿਉਂ-ਜਿਉਂ ਇਹ ਪਪੂਲਰ ਹੋਇਆ, ਇਹ ਲੋਕਾਂ ਨੂੰ ਨੁਕਸਾਨ ਵੀ ਕਰ ਰਿਹਾ, ਕਿਉਂਕਿ ਲੋਕ ਆਪਣੇ ਬਿਜ਼ਨਸ ਲਈ ਇਸ ਨੂੰ ਮਿਸਯੂਜ਼ ਕਰ ਰਹੇ ਨੇ।
ਹੂੰ ਜੀ।
ਤੇ ਤੁਸੀਂ ਵੀ ਇੱਕ ਬਲੌਗਰ ਹੋ, ਤਾਂ ਮੈਂ ਤੁਹਾਡੇ ਥਰੂ ਸੋਸ਼ਲ ਮੀਡੀਆ ਦੇ ਬਲੌਗਰ ਤੱਕ ਇਹ ਮੈਸੇਜ ਕਨਵੇ ਕਰਨਾ ਚਾਹੁੰਦੀ ਹਾਂ ਕਿ ਉਹ ਗੁੰਮਰਾਹ ਕਰਨ ਵਾਲੇ ਜਾਂ ਵਧਾ ਚੜ੍ਹਾ ਕੇ ਲਿਖੇ ਗਏ ਟਾਈਟਲਾਂ ਦੇ ਨਾਲ ਪਬਲਿਕ ਅਤੇ ਸੋਸ਼ਲ ਮੀਡੀਆ ਦੇ ਕ੍ਰੈਡੀਬਿਲਟੀ ਦਾ ਬਹੁਤ ਨੁਕਸਾਨ ਕਰ ਰਹੇ ਨੇ।
ਜੀ। ਮਨਪ੍ਰੀਤ ਜੀ, ਪਹਿਲੀ ਤਾਂ ਗੱਲ ਮੈਂ ਤੁਹਾਨੂੰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਤੁਸੀਂ ਇੱਕ ਕੌਨਫੀਡੈਂਸ ਦੇ ਨਾਲ ਇਹ ਮੇਰੇ ਤੱਕ ਪਹੁੰਚੇ ਹੋ ਅਤੇ ਮੈਨੂੰ ਕੁਐਸਚਨ ਕੀਤਾ ਅਤੇ ਮੈਂ ਵੀ ਸੋਸ਼ਲ ਮੀਡੀਆ ਦਾ ਪਾਰਟ ਹਾਂ ਅਤੇ ਇਹ ਬੜੀ ਜ਼ਰੂਰਤ ਸੀਗੀ ਇਸ ਡਿਸਕਸ਼ਨ ਦੀ ਕਿ ਵਾਕਈ ਹੀ ਸੋਸ਼ਲ ਮੀਡੀਆ ਦੇ ਉੱਤੇ ਵਧਾ ਚੜ੍ਹਾ ਕੇ ਜਿਹੜੇ ਵੀ ਟਾਈਟਲ ਲਿਖੇ ਜਾਂਦੇ ਨੇ ਜਾਂ ਗੁੰਮਰਾਹ ਕਰੂ ਚੀਜ਼ਾਂ ਦੇ ਨਾਲ ਆਮ ਪਬਲਿਕ ਦਾ ਨੁਕਸਾਨ ਹੁੰਦਾ।
ਹਾਂਜੀ ਸਰ।
ਪਰ ਤੁਸੀਂ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਵੀ ਤੁਸੀਂ ਕਿਸ ਤਰੀਕੇ ਦਾ ਨੁਕਸਾਨ ਬਾਰੇ ਗੱਲ ਕਰਨਾ ਚਾਹੁੰਦੇ ਹੋ?
ਦੇਖੋ ਗਗਨ ਜੀ, ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਵੀ ਟਾਈਟਲ ਵਧਾ ਚੜ੍ਹਾ ਕੇ ਲਿਖੇ ਜਾਂਦੇ ਨੇ, ਲੋਕ ਜਿਵੇਂ ਕਿ ਪਬਲਿਕ ਵਿਊਅਰਸ ਨੇ, ਉਹ ਉਹਨਾਂ ਨੂੰ ਵੀਡੀਓਜ਼ ਨੂੰ ਦੇਖਣਾ ਚਾਹੁੰਦੇ ਨੇ।
ਹਾਂਜੀ। ਹਾਂਜੀ।
ਜਦੋਂ ਦੇਖਦੇ ਨੇ, ਫਿਰ ਉਹਨਾਂ ਦੇ ਨਾਲ ਦੇਖਣ ਦੇ ਨਾਲ ਉਹਨਾਂ ਦੇ ਡਾਟੇ ਦਾ, ਉਹਨਾਂ ਦੇ ਟਾਈਮ ਦਾ ਤੇ ਉਹਨਾਂ ਦੀ ਅੱਖਾਂ ਦੇ ਵਿੱਚ ਮਤਲਬ ਕਿ ਇਫੈਕਟ ਪੈ ਰਿਹਾ ਇਸ ਚੀਜ਼ ਦਾ।
ਹਾਂਜੀ। ਹਾਂਜੀ।
ਤਾਂ ਦੱਸੋ, ਇਸ ਨਾਲ ਇਸ ਦਾ ਕੀ ਹੱਲ ਹੋ ਸਕਦਾ?
ਹਾਂ, ਦੇਖੋ, ਜਿਹੜੀ ਤੁਸੀਂ ਇਹ ਗੱਲ ਕਹੀ ਹੈ, ਸੋਸ਼ਲ ਮੀਡੀਆ ਸਾਡੀ ਹਰੇਕ ਸੁਸਾਇਟੀ ਦਾ ਪਾਰਟ ਬਣ ਚੁੱਕਿਆ ਅਤੇ ਇਸ ਦੇ ਬੜੇ ਫਾਇਦੇ ਹੋਏ ਨੇ। ਕਦੇ ਅਸੀਂ ਮਨ ਦੀ ਗੱਲ ਨਹੀਂ ਕਰ ਸਕਦੇ ਹੁੰਦੇ ਸੀ, ਹੁਣ ਹਰ ਇੱਕ ਬੰਦਾ ਹਰ ਇੱਕ ਆਪਣੇ ਮਨ ਦੀ ਗੱਲ ਹਰ ਇੱਕ ਤੱਕ ਪਹੁੰਚਾ ਸਕਦਾ ਹੈਗਾ। ਛੋਟਾ ਬੰਦਾ ਵੀ ਇਸ ਸੋਸ਼ਲ ਮੀਡੀਆ ਦੇ ਨਾਲ ਬੜਾ ਰਾਈਜ਼ ਹੋ ਕੇ ਆਪਣੀ ਕ੍ਰੀਏਟੀਵਿਟੀ ਦਾ ਸੁਸਾਇਟੀ ਦੇ ਵਿੱਚ ਪ੍ਰਦਰਸ਼ਨ ਉਹਨੇ ਕੀਤਾ ਹੈਗਾ। ਜਿਹੜਾ ਤੁਸੀਂ ਸਵਾਲ ਉਠਾ ਰਹੇ ਹੋ ਮਨਪ੍ਰੀਤ ਜੀ, ਉਹ ਜਿਹੜਾ ਇਹ ਹੈ ਜ਼ਰੂਰ ਇਹ ਆਪਣੇ ਇਸ ਦੇ ਨਾਲ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਇਕਨੋਮਿਕਲੀ ਨੁਕਸਾਨ ਹੋ ਰਿਹਾ ਪਬਲਿਕ ਦਾ, ਕਿ ਜਦੋਂ ਕੋਈ ਵੀ ਆਪਣੇ ਵੀਡੀਓ ਦੇਖਦੇ ਨੇ ਜਾਂ ਉਹਨਾਂ ਦੇ ਵੀਡੀਓ ਸਾਹਮਣੇ ਆਉਂਦੀ ਹੈ ਅਤੇ ਉਸ ਦਾ ਜਿਹੜਾ ਟਾਈਟਲ ਹੁੰਦਾ ਉਹ ਇਸ ਤਰੀਕੇ ਦੇ ਨਾਲ ਲੇਪ ਪੋਚ ਕੇ ਬਣਾਇਆ ਜਾਂਦਾ ਹੁੰਦਾ ਕਿ ਜਦੋਂ ਹਾਂਜੀ।
ਹਾਂਜੀ। ਕੀ ਇਹ ਵਿਊ ਲੈਣ ਲਈ ਕੀਤਾ ਜਾ ਰਿਹਾ? ਕੀ ਇਹ ਵਿਊ ਲੈਣ ਲਈ ਕੀਤਾ ਜਾ ਰਿਹਾ?
ਹਾਂ, ਦੇਖੋ, ਜਦੋਂ ਇਹ ਸੋਸ਼ਲ ਮੀਡੀਆ ਇੱਕ ਬਿਜ਼ਨਸ ਦਾ ਪਾਰਟ ਬਣ ਜਾਂਦਾ ਤਾਂ ਇਹ ਵੀ ਤੁਸੀਂ ਅਸੀਂ ਨਹੀਂ ਆਪਣੇ ਇਸ ਨੂੰ ਕੰਡੈਮ ਕਰ ਸਕਦੇ ਕਿ ਨਹੀਂ ਨਹੀਂ ਇਹ ਵਿਊ ਲੈਣ ਦੇ ਲਈ ਨਹੀਂ ਕੀਤਾ ਜਾਂਦਾ। ਹਾਂ, ਇਹ ਇੱਕ ਆਪਣੇ ਬਿਜ਼ਨਸ ਦਾ ਜਦੋਂ ਕਿ ਸੋਸ਼ਲ ਮੀਡੀਆ ਜਿਹੜਾ ਪਲੇਟਫਾਰਮ ਬਣ ਚੁੱਕਿਆ, ਉਸ ਦੇ ਉੱਤੇ ਆਪਣੇ ਵਿਊ ਲੈਣ ਦੇ ਲਈ ਜਾਂ ਆਪਣੀ ਕੰਟੀਨਿਊਟੀ ਪਲੇਟਫਾਰਮ ਦੇ ਉੱਤੇ ਰੱਖਣ ਦੇ ਲਈ ਇਹ ਚੀਜ਼ ਨੂੰ ਵਰਤਿਆ ਜਾਂਦਾ।
ਜਿਸ ਤਰੀਕੇ ਦੇ ਨਾਲ ਬਲੌ ਬਲੋਗਰ ਦੇ ਕੋਲ ਮੁੱਦੇ ਮੁੱਕ ਜਾਂਦੇ ਨੇ, ਕੀ ਉਹ ਇਸ ਇਸ ਦੇ ਨਾਲ ਲੋਕਾਂ ਦਾ ਨੁਕਸਾਨ ਕਰ ਰਹੇ ਨੇ ਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਪਾ ਕੇ?
ਹਾਂਜੀ, ਦੇਖੋ, ਇਹ ਇਹ ਹਿਊਮਨ ਬਿਹੇਵੀਅਰ ਹੈ। ਹਿਊਮਨ ਬਿਹੇਵੀਅਰ ਦੇ ਵਿੱਚ ਜਦੋਂ ਅਸੀਂ ਕੋਈ ਵੀ ਬਿਜ਼ਨਸ ਕਰਦੇ ਹਾਂ ਜਾਂ ਕੋਈ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਉਹ ਕੋਈ ਕਾਰ ਵੇਚ ਰਿਹਾ ਹੋਵੇ ਜਾਂ ਕੋਈ ਮੂਵੀ ਦੀ ਪੋਸਟਰ ਆ ਰਹੇ ਹੋਣ ਜਾਂ ਕੋਈ ਸਿੰਗਰ ਦਾ ਗਾਣਾ ਆ ਰਿਹਾ, ਉਹ ਕੋਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਆਪਦੀ ਜਿਹੜੀ ਬਿਜ਼ਨਸ ਨੂੰ ਪ੍ਰਮੋਟ ਕਰਨ ਦੇ ਲਈ ਇਸ ਤਰ੍ਹਾਂ ਦੇ ਹੱਥਕੰਡੇ ਅਪਣਾਉਂਦਾ। ਹਾਂ, ਪਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ, ਮੈਂ ਇਸ ਦੇ ਨਾਲ ਤੁਹਾਡੇ ਨਾਲ ਬਿਲਕੁਲ ਐਗਰੀ ਹੈਗਾ ਕਿ ਇਹ ਜਿਹੜੀ ਸੋਸ਼ਲ ਮੀਡੀਆ ਦੀ ਜਿਹੜੀ ਕ੍ਰੈਡੀਬਿਲਿਟੀ ਹੈ, ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਬਣਿਆ ਹੈਗਾ, ਉਸ ਨੂੰ ਇਹ ਜ਼ਰੂਰ ਨੁਕਸਾਨ ਪਹੁੰਚਾ ਰਿਹਾ।
ਹਾਂਜੀ, ਬਟ ਕਹਿੰਦੇ ਨੇ ਨਾ ਪੁਰਾਣੇ ਜ਼ਮਾਨੇ ਵਿੱਚ ਸ਼ੇਰ ਆਇਆ ਸ਼ੇਰ ਆਇਆ, ਪਰ ਸ਼ੇਰ ਆਉਂਦਾ ਨਹੀਂ।
ਹਾਂਜੀ,
ਤੁਸੀਂ ਇਸ ਗੱਲ ਵੱਲ ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਤੁਸੀਂ ਕਿਉਂ ਕਹਿ ਰਹੇ ਹੋ ਮੈਨੂੰ?
ਕਿਉਂਕਿ ਦੇਖੋ, ਜਿਵੇਂ ਕੋਈ ਵੀਡੀਓ ਪਾ ਰਿਹਾ ਤਾਂ ਮਤਲਬ Title ਇੱਦਾਂ ਦਾ ਲਿਖਦਾ ਹੈ ਕਿ ਵੀ ਲੋਕ ਉਸ ਵੀਡੀਓ ਨੂੰ ਦੇਖਣ ਲਈ ਮਜਬੂਰ ਹੋ ਜਾਂਦੇ ਨੇ ਕਿ ਦੇਖਦੇ ਨੇ, ਪਰ ਜਦੋਂ ਦੇਖਦੇ ਨੇਗੇ ਤਾਂ ਕੋਈ ਵੀ ਮਤਲਬ ਕਿ ਉਸ ਵਿੱਚ ਕੋਈ ਇਨਫੋਰਮੇਟਿਵ ਕੋਈ ਗੱਲ ਨਹੀਂ ਹੁੰਦੀ।
ਹਾਂਜੀ, ਅੱਛਾ, ਹਾਂਜੀ ਜੀ,
ਬਟ ਜਿਸ ਵੀਡੀਓ ਦੇ ਵਿੱਚ ਇਨਫੋਰਮੇਟਿਵ ਗੱਲ ਹੁੰਦੀ ਹੈ, ਫਿਰ ਲੋਕ ਉਸ ਨੂੰ ਵੀ ਦੇਖਣਾ ਛੱਡ ਦਿੰਦੇ ਨੇ।
ਅੱਛਾ। ਤੇ ਤੁਸੀਂ ਇਹ ਕਿਹਾ ਵੀ ਸ਼ੇਰ ਆਇਆ ਸ਼ੇਰ ਆਇਆ, ਜਦੋਂ ਸ਼ੇਰ ਆਇਆ ਤੇ ਉਹ ਉਸ ਟਾਈਮ ਉਹਦੀ ਇਨਫੋਰਮੇਸ਼ਨ ਨਹੀਂ ਸੀ, ਠੀਕ ਹੈ।
ਹਾਂਜੀ,
ਇਹ ਦੇਖੋ, ਇਹ ਬਿਲਕੁਲ ਤੁਸੀਂ ਜਿਹੜੀ ਇਹ ਮੁੱਦੇ ਦੀ ਉਠਾਇਆ ਹੈਗਾ, ਇਹ ਬਿਲਕੁਲ ਸਹੀ ਹੈ ਕਿ ਜਿਹੜਾ ਆਪਣੇ ਫੇਕ ਟਾਈਟਲਸ ਦੇ ਨਾਲ, ਵਧਾ ਚੜ੍ਹਾ ਕੇ ਲਿਖੇ ਟਾਈਟਲਸ ਦੇ ਨਾਲ ਜਿਹੜੀ ਰੈਲੇਵੈਂਟ ਇਨਫੋਰਮੇਸ਼ਨ ਹੁੰਦੀ ਹੈ, ਉਹ ਵੀ ਉਸ ਗਰਦਸ਼ ਦੇ ਵਿੱਚ ਕਿਤੇ ਖੋ ਕੇ ਰਹਿ ਜਾਂਦੀ ਹੈ, ਅਤੇ ਉਸ ਦੇ ਨਾਲ ਵਾਕਈ ਹੀ ਜਿਹੜੀ ਜਿਹੜਾ ਸੋਸ਼ਲ ਮੀਡੀਆ ਦੀ ਜਿਸ ਚੀਜ਼ ਲਈ ਇਹ ਬਣਿਆ ਸੀ, ਜਿਸ ਚੀਜ਼ ਲਈ ਇਹ ਜਾਣਿਆ ਜਾਂਦਾ ਹੈ, ਉਸ ਚੀਜ਼ ਦੇ ਉੱਤੇ ਬਹੁਤ ਜ਼ੋਰਦਾਰ ਸੱਟ ਵੱਜਦੀ ਹੈ ਅਤੇ ਵਿਊਅਰਸ ਦਾ ਵੀ ਕਾਫੀ ਨੁਕਸਾਨ ਹੁੰਦਾ
ਕੀ ਤੁਹਾਨੂੰ ਵੀ ਲੱਗਦਾ ਕਿ ਅੱਸੀ ਤੋਂ ਨੱਬੇ ਪਰਸੈਂਟ ਜਿਹੜੇ Title ਹੁੰਦੇ ਨੇ ਉਹ ਗੁੰਮਰਾਹ ਕਰਨ ਵਾਲੇ ਹੁੰਦੇ ਨੇ ਬਸ?
ਜੀ। ਦੇਖੋ, ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੂੰ ਆਪਣੇ ਜਿਹੜੇ ਸੋਸ਼ਲ ਮੀਡੀਆ ਨੂੰ ਚਲਵਾਉਣ ਦੇ ਸਿੱਖਿਆ ਦੇ ਰਹੇ ਨੇ, ਟਿਊਟੋਰੀਅਲ ਦੇ ਰਹੇ ਨੇ, ਉਹ ਵੀ ਵੀਡੀਓ ਪਾ ਰਹੇ ਨੇ, ਤੁਸੀਂ ਆਪਣਾ Title ਇੱਦਾਂ ਲਿਖੋ, ਆਪਣਾ ਥੰਬਨੇਲ ਇੱਦਾਂ ਬਣਾਓ, ਜੇ ਬਣਾਓ। ਇਹ ਇਹ ਇੱਕ ਆਮ ਪ੍ਰੈਕਟਿਸ ਚੱਲ ਰਹੀ ਹੈ। ਪਰ ਹਾਂ, ਇਹਦੇ ਨਾਲ ਮੈਂ ਤੁਹਾਡੇ ਨਾਲ ਐਗਰੀ ਹਾਂ ਕਿ ਮੈਂ ਖੁਦ ਵੀ ਇਹ ਚੀਜ਼ ਫੇਸ ਕਰ ਰਿਹਾ ਕਿ ਕਈ ਵਾਰੀ ਅਸੀਂ ਬੜੀ ਅੱਛੇ ਤਰੀਕੇ ਨਾਲ, ਬੜੇ ਬੜੀ ਕਿਉਰਿਓਸਿਟੀ ਦੇ ਨਾਲ ਕਿਸੇ ਚੀਜ਼ ਨੂੰ ਖੋਲ੍ਹਦੇ ਹਾਂ ਅਤੇ ਪਰ ਉਸ ਦੇ ਵਿੱਚ ਪਹਿਲਾਂ ਉਹਦੀ ਜਾਣਕਾਰੀ, ਜਦੋਂ ਅਸੀਂ ਉਸ ਨੂੰ ਵੀਡੀਓ ਨੂੰ ਦੇਖਣ ਤੋਂ ਬਾਅਦ ਸਾਡੇ ਪੱਲੇ ਅੱਲੇ ਕੁਛ ਨਹੀਂ ਪੈਂਦਾ ਹੈਗਾ। ਇਹ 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 ਇਸ ਚੀਜ਼ ਜ਼ਰੂਰ ਹੈਗੀ ਹੈ।
ਹਾਂਜੀ ਸਰ, ਇਸ ਨਾਲ ਜੋ ਅਸਲੀ ਇਨਫੋਰਮੇਸ਼ਨ ਹੁੰਦੀ ਹੈ ਉਹ ਲੋਕਾਂ ਤੱਕ ਨਹੀਂ ਪਹੁੰਚ ਪਾਉਂਦੀ।
ਬਿਲਕੁਲ, ਜਦੋਂ ਕਿ ਜਿਹੜੀ ਅਸਲੀ ਇਨਫੋਰਮੇਸ਼ਨ ਆ ਉਹ ਵੀ ਫਿਰ ਬੰਦਾ ਉਸ ਤੋਂ ਅੱਕ ਜਾਂਦਾ ਅਤੇ ਉਹ ਨਹੀਂ ਦੇਖ ਸਕਦਾ। ਹਾਂਜੀ,
ਕੀ ਇਸ ਦੇ ਨਾਲ ਬਲੌਗਰਾਂ ਦਾ ਕੋਈ ਮਤਲਬ ਕਿ ਫਾਇਦਾ ਹੋ ਰਿਹਾ ਹੈ ਕਿ ਬਲੌਗਰ?
ਹਾਂ, ਦੇਖੋ, ਫਾਇਦਾ ਤਾਂ ਇਹ ਹੈ ਕਿ ਬੰਦਾ ਜਦੋਂ ਕਿ ਲੋਕ ਵਿਊਅਰਸ ਆਪਣੇ ਜਿਹੜੇ ਹੈਗੇ ਲੈਣ ਦੇ ਲਈ ਇਹ ਚੀਜ਼ ਨੂੰ ਵਰਤਦਾ ਹੈਗਾ, ਆਪਣੇ ਉਸ ਨੂੰ ਡੈਮੋਸਟ੍ਰੇਟ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਕਿ ਜਦੋਂ ਉਸ ਦੇ ਕੋਲ ਰਿਐਲਿਟੀ ਦੇ ਵਿੱਚ ਇਨਫੋਰਮੇਸ਼ਨ ਕੋਈ ਹੁੰਦੀ ਨਹੀਂ ਹੈ ਕਿ ਕਾਫੀ ਟਾਈਮ ਹੋ ਗਿਆ ਹੁੰਦਾ, ਉਸ ਦੀ ਵੀਡੀਓ ਨਹੀਂ ਆਪਣੇ ਪ੍ਰਮੋਟ ਹੋ ਰਹੀ, ਉਸ ਲਈ ਉਸ ਉਸ ਸਮੇਂ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸੇ ਓਲਡ ਆਪਣੇ ਕੀ ਕਹਿੰਦੇ ਹੁੰਦੇ ਨੇ ਆਪਣੇ ਪੁਰਾਣੀ ਬੋਤਲ ਨਵੀਂ ਸ਼ਰਾਬ ਵਾਲੀਆਂ ਗੱਲਾਂ ਕਰਕੇ ਉਹ ਚੀਜ਼ ਹੋ ਜਾਂਦੀ ਹੈ। ਅਤੇ ਇੱਕ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ, ਆਪਣੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੇ ਵੀ ਇਹ ਇਨਫੋਰਮੇਸ਼ਨ ਦੱਸਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਹੀ ਇਸ ਤਰ੍ਹਾਂ ਦਾ ਮੈਕੈਨਿਜ਼ਮ ਹੈਗਾ ਜਿਸ ਦੇ ਨਾਲ ਇਹ ਚੀਜ਼ਾਂ ਨੂੰ ਰੋਕਿਆ ਜਾ ਸਕਦਾ।
ਉਹ ਕਿਵੇਂ?
ਉਹ ਦੇਖੋ, ਤੁਸੀਂ ਜਦੋਂ ਕੋਈ ਵੀਡੀਓ ਦੇਖਦੇ ਹੋ, ਉਸ ਵੀਡੀਓ ਨੂੰ ਇੱਕ ਚੀਜ਼ ਹੈ, ਦੋ ਚੀਜ਼ਾਂ ਹੀ ਹੁੰਦੀਆਂ ਨੇ ਉਹਦੇ ਨਾਲ। ਜਦੋਂ ਤੁਸੀਂ ਕੋਈ ਵੀਡੀਓ ਦੇਖਦੇ ਹੋ, ਉਸ ਨੂੰ ਸਾਨੂੰ ਕਮੈਂਟ ਕਰਨ ਦੀ ਆਜ਼ਾਦੀ ਹੁੰਦੀ ਹੈ, ਠੀਕ ਹੈ, ਉਸ ਨੂੰ ਲਾਈਕ ਐਂਡ ਡਿਸਲਾਈਕ ਕਰਨ ਦੀ ਆਜ਼ਾਦੀ ਹੁੰਦੀ ਹੈ।
ਯੈਸ।
ਅਗਰ ਅਸੀਂ ਉਸ ਨੂੰ ਉਸ ਦੇ ਉੱਤੇ ਆਪਣਾ ਰਿਐਕਸ਼ਨ ਦਵਾਂਗੇ, ਠੀਕ ਹੈ, ਤੇ ਉਸ ਨੂੰ ਕੰਡੈਮ ਕਰਾਂਗੇ। ਅਸਲ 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 ਵਿੱਚ ਕੋਈ ਅਸੀਂ ਕੋਈ ਵੀਡੀਓ ਖੋਲ੍ਹੀ, ਠੀਕ ਹੈ, ਤੇ ਉਸ ਤੋਂ ਬਾਅਦ ਉਸ ਦੇ ਵਿੱਚ ਉਹ ਇਨਫੋਰਮੇਸ਼ਨ ਅਸੀਂ ਨਹੀਂ ਨਹੀਂ ਦੇਖੀ, ਤਾਂ ਅਸੀਂ ਉਸ ਨੂੰ ਡਿਸਲਾਈਕ ਜ਼ਰੂਰ ਕਰੀਏ ਤੇ ਨਾਲ ਦੀ ਨਾਲ ਕਮੈਂਟ ਕਰੀਏ ਕਿ it's a waste of time.
ਪਰ ਜਿਵੇਂ ਕਿ Title ਇੱਦਾਂ ਪਾ ਦਿੰਦੇ ਨੇ ਲੋਕ ਕਿ ਲੋਕਾਂ ਇੱਦਾਂ ਹੁੰਦਾ ਹੈ ਕਿ ਦੇਖਣਾ ਹੀ ਮਤਲਬ ਚਾਹੁੰਦੇ ਨੇ ਲੋਕ, ਤੇ ਇਹ ਤਾਂ ਫਿਰ ਉਹ ਗੱਲ ਹੋਈ ਨਾ ਕਿ ਪੱਟਿਆ ਪਹਾੜ ਨਿਕਲਿਆ ਚੂਹਾ,
ਹਾਂਜੀ, ਹਾਂ ਹਾਂ, ਬਿਲ ਬਿਲਕੁਲ, ਹਾਂਜੀ ਹਾਂਜੀ।
ਜਿਵੇਂ ਫੇਕ ਨਿਊਜ਼ ਹੋ ਜਾਂਦੀ ਹੈ। ਹਾਂਜੀ
ਤੇ ਦੇਖੋ, ਇੱਕ ਚੀਜ਼ ਹੋਰ ਵੀ ਹੈਗੀ, ਕਈ ਦੇਖੋ ਐਸੀ ਟੈਕਨੀਕਲ ਚੀਜ਼ਾਂ ਹੈਗੀਆਂ ਜੀ।
ਜੀ ਗਗਨ ਜੀ, ਤੁਸੀਂ ਸਾਨੂੰ ਦੱਸੋਗੇ ਕਿ ਹੋਰ ਕਿਹੜੇ ਟੈਕਨੀਕਲ ਤਰੀਕੇ ਦੇ ਨਾਲ ਇਸ ਨੂੰ ਹੈਂਡਲ ਕੀਤਾ ਜਾ ਸਕਦਾ ਹੈ?
ਹਾਂ, ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸੀਗਾ ਕਿ ਸਭ ਤੋਂ ਪਹਿਲਾਂ ਤਾਂ ਸਾਨੂੰ ਹਰੇਕ ਤਰੀਕੇ ਦੇ ਨਾਲ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਜਿਹੜੀ ਵੀ ਅਸੀਂ ਵੀਡੀਓ ਨੂੰ ਦੇਖ ਰਹੇ ਹਾਂ ਤੇ ਸਾਨੂੰ ਉਸ ਦੇ ਉੱਤੇ ਰਿਆ ਆਪਦਾ ਰਿਐਕਸ਼ਨ ਜ਼ਰੂਰ ਦਈਏ, ਤਾਂ ਕਿ ਜਿਹੜਾ ਜੇ ਕੋਈ ਅੱਛੀ ਵੀਡੀਓ ਪਾ ਰਿਹਾ ਉਸ ਨੂੰ ਇਨਕਰੇਜਮੈਂਟ ਮਿਲੇ, ਤੇ ਜੇ ਕੋਈ ਵੀਡੀਓ ਤੁਹਾਡੀ ਗੁੰਮਰਾਹ ਕਰਕੇ ਤੁਹਾਡਾ ਟਾਈਮ ਖਰਾਬ ਕਰ ਰਿਹਾ ਤੇ ਤਾਂ ਤਾਂ ਉਸ ਨੂੰ ਇਹ ਮੈਸੇਜ ਆਵੇ ਕਿ ਨਹੀਂ, ਤੂੰ ਪਬਲਿਕ ਨੂੰ ਗੁੰਮਰਾਹ ਨਹੀਂ ਕਰ ਸਕਦਾ ਤੇ ਨੈਕਸਟ ਟਾਈਮ ਵੀ ਕੇਅਰਫੁਲ।
ਹਾਂਜੀ, ਪਰ ਕਈ ਵੀਡੀਓਜ਼ ਉੱਤੇ ਕਮੈਂਟ ਕਰਨ ਦੀ ਆਪਸ਼ਨ ਨਹੀਂ ਹੁੰਦੀ ਸਰ।
ਹਾਂ ਬਿਲਕੁਲ, ਦੇਖੋ ਇਹ ਬੜੀ ਸਮਾਰਟ ਹੁੰਦਾ ਕਿ ਕਈ ਵੀਡੀਓ ਦੇ ਉੱਤੇ ਆਪਸ਼ਨ ਹੈ, ਜੇ ਜੇ ਤੁਸੀਂ ਉਸ ਉਸ ਵੀਡੀਓ ਨੂੰ ਅਵੋਇਡ ਕਰੋ, ਜੇ ਅਗਰ ਤੁਸੀਂ ਉਸ ਵੀਡੀਓ ਨੂੰ ਅਵੋਇਡ ਕਰੇਂਗੇ ਉਹ ਤਾਂ ਕਿ ਨੈਕਸਟ ਟਾਈਮ ਉਹ ਜਿਹੜਾ ਬਲੌਗਰ ਹੈ ਜਾਂ ਉਸ ਨੂੰ ਉਸ ਨੂੰ ਮਜਬੂਰ ਹੋ ਕੇ ਇਹ ਚੀਜ਼ 'ਤੇ ਆਉਣਾ ਪਏਗਾ ਕਿ ਉਹ ਕਮੈਂਟ ਜਾਂ ਲਾਈਕ ਸੈਕਸ਼ਨ ਉਸ ਨੂੰ ਓਪਨ ਰੱਖੇ ਪਬਲਿਕ ਲਈ।
ਕੀ ਤੁਹਾਨੂੰ ਵੀ ਲੱਗ ਰਿਹਾ ਕਿ ਇਸ ਦੇ ਨਾਲ ਸਮਾਜ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ?
ਹਾਂ ਬਿਲਕੁਲ, ਦੇਖੋ ਅੱਜ ਕੱਲ੍ਹ ਇਕਨੋਮਿਕਲੀ ਕਈ ਲੋਕਾਂ ਨੂੰ ਤਾਂ ਡਾਟੇ ਦੀ ਜਿਹੜੀ ਕੀਮਤ ਆ, ਉਹਦੀ ਵੈਲਿਊ ਦਾ ਸ਼ਾਇਦ ਨਹੀਂ ਅਸਰ ਹੈ, ਪਰ ਕਈ ਲੋਕਾਂ ਦੇ ਇਕਨੋਮਿਕਲੀ ਵੈਲਿਊ ਦਾ ਬੜਾ ਅਸਰ ਹੈ। ਬਾਕੀ ਜਿਹੜੀ ਟਾਈਮ, ਪ੍ਰੀਸ਼ੀਅਸ ਟਾਈਮ ਹੈ ਹਰੇਕ ਦੇ ਕੋਲੇ, ਅਤੇ ਬਾਕੀ ਜਿਹੜੀ ਮੇਨਲੀ ਹੈ ਕ੍ਰੈਡੀਬਿਲਿਟੀ ਜਿਹੜੀ ਹੈਗੀ ਸੋਸ਼ਲ ਮੀਡੀਆ ਦੀ, ਉਹਦੇ ਉੱਤੇ ਬੜਾ ਅਸਰ ਪੈਂਦਾ ਹੈਗਾ, ਕਿਉਂਕਿ ਬੜਾ ਕੌਨਫੀਡੈਂਸ ਬਣਦਾ ਹੈਗਾ ਅਗਰ ਅੱਛੀ ਇਨਫੋਰਮੇਸ਼ਨ ਆਵੇ ਤੇ ਸੋਸ਼ਲ ਮੀਡੀਆ ਦੀ ਵੀ ਰੈਪੂਟੇਸ਼ਨ ਬਣਦੀ ਹੈ, ਬਲੋਗਰ ਦੀ ਵੀ ਰੈਪੂਟੇਸ਼ਨ ਬਣਦੀ ਹੈ, ਅਤੇ ਜਿਹੜਾ ਉਸ ਨੂੰ ਸੁਣਦਾ ਉਸ ਨੂੰ ਵੀ ਥੋੜ੍ਹਾ ਸਕੂਨ ਆਉਂਦਾ ਕਿ ਹਾਂ, ਮੇਰੇ ਕੋਲ ਕੋਈ ਇਨਫੋਰਮੇਸ਼ਨ ਪਹੁੰਚੀ ਹੈ। ਹਾਂ, ਮੈਂ ਮੰਨਦਾ ਇਸ ਨੂੰ ਕਿ ਇਸ ਦਾ ਵੱਡਾ ਨੁਕਸਾਨ ਹੋ ਰਿਹਾ।
ਹਾਂਜੀ ਸਰ, ਇਸ ਬਾਰੇ ਤੁਸੀਂ ਲੋਕਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਇਹੀ ਮੈਸੇਜ ਕਨਵੇ ਕਰਨਾ ਚਾਹੁੰਦਾ ਕਿ ਜਿਹੜਾ ਸਾਨੂੰ ਸੋਸ਼ਲ ਮੀਡੀਆ ਦਾ ਪਲੇਟਫਾਰਮ ਮਿਲਿਆ, ਇਹ ਪਲੇਟਫਾਰਮ ਆਮ ਕਾਮਨ ਲੋਕਾਂ ਦੇ ਲਈ ਇੱਕ ਬਹੁਤ ਵੱਡਾ ਪਲੇਟਫਾਰਮ ਹੈ, ਜਿੱਥੇ ਹਰ ਇੱਕ ਬੰਦਾ ਆਪਣੀ ਜਿਹੜੀ ਕ੍ਰੀਏਟੀਵਿਟੀ ਨੂੰ ਵਾਲਾ ਉਹ ਦੂਸਰੇ ਲੋਕਾਂ ਤੱਕ ਪਹੁੰਚਾ ਸਕਦਾ ਹੈ। ਦੂਆ ਦੂਸਰਾ ਹੈਗਾ, ਇਹ ਪਲੇਟਫਾਰਮ ਦੇ ਨਾਲ ਅੱਗੇ ਅਸੀਂ ਬਾਉਂਡਡ ਸੀਗੇ ਨਿਊਜ਼ ਲਈ, ਇਨਫੋਰਮੇਸ਼ਨ ਲਈ ਕਿਸੇ ਪੇਡ ਮੀਡੀਆ ਦੇ ਉੱਤੇ, ਪਰ ਸੋਸ਼ਲ ਮੀਡੀਆ ਦੇ ਆਉਣ ਦੇ ਨਾਲ ਸਾਡੇ ਆਮ ਪਬਲਿਕ ਨੂੰ ਇੱਕ ਆਜ਼ਾਦੀ ਮਿਲੀ ਹੈ। ਇਸ ਆਜ਼ਾਦੀ ਨੂੰ ਗ੍ਰਾਂਟਡ ਲਈ ਨਹੀਂ ਲੈਣਾ ਚਾਹੀਦਾ ਅਤੇ ਸਾਨੂੰ ਇਸ ਆਜ਼ਾਦੀ ਦਾ ਆਨੰਦ ਮਾਣਨਾ ਚਾਹੀਦਾ ਅਤੇ ਇਸ ਲਈ ਇਸ ਮੀਡੀਆ ਦੀ ਕ੍ਰੈਡੀਬਿਲਿਟੀ ਦਾ ਧਿਆਨ ਰੱਖਣਾ ਚਾਹੀਦਾ।
ਹਾਂਜੀ ਸਰ, ਵੈਸੇ ਮੇਰੀ ਬੜੀ ਦੇਰ ਤੋਂ ਇੱਛਾ ਸੀ ਕਿ ਮੈਂ ਕਿਸੇ ਬਲੋਗਰ ਦੇ ਨਾਲ ਇਸ ਮੁੱਦੇ 'ਤੇ ਗੱਲ ਕਰਾਂ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਪ੍ਰੀਸ਼ੀਅਸ ਟਾਈਮ ਸਾਨੂੰ ਦਿੱਤਾ, ਅਤੇ ਮੈਨੂੰ ਖੁਸ਼ੀ ਹੈ ਕਿ ਤੁਸੀਂ ਸਾਡੀ ਪਬਲਿਕ ਦੇ ਪ੍ਰੋਬਲਮ ਨੂੰ ਧਿਆਨ ਨਾਲ ਸੁਣਿਆ ਅਤੇ ਖੁੱਲ੍ਹ ਕੇ ਇਸ ਬਾਰੇ ਦੱਸਿਆ।
ਹਾਂਜੀ ਜੀ। ਦੇਖੋ ਮਨਪ੍ਰੀਤ, ਮੈਨੂੰ ਵੀ ਬੜੀ ਖੁਸ਼ੀ ਹੋਈ ਹੈ ਕਿ ਇਹ ਬੜਾ ਅੱਛੀ ਗੱਲ ਹੈ ਕਿ ਇਸ ਦੇ ਨਾਲ ਜਿਸ ਤਰੀਕੇ ਨਾਲ ਯੰਗ ਜਨਰੇਸ਼ਨ ਦੇ ਵਿੱਚ ਕੁਐਸਚਨ ਕਰਨ ਦਾ ਕੌਨਫੀਡੈਂਸ ਵੱਧਦਾ ਹੈਗਾ, ਅਤੇ ਮੈਨੂੰ ਖੁਸ਼ੀ ਹੋਈ ਹੈ ਕਿ ਤੁਸੀਂ ਮੈਨੂੰ ਅਪਰੋਚ ਕੀਤਾ ਅਤੇ ਮੈਨੂੰ ਸਟ੍ਰੇਟ ਫਾਰਵਰਡ ਕੁਐਸਚਨ ਕੀਤੇ ਨੇ, ਅਤੇ ਇਸ ਦੇ ਨਾਲ ਮੈਂ ਹੋਰ ਜਿਹੜੇ ਯੰਗੈਸਟ ਹੈਗੇ ਉਹਨਾਂ ਨੂੰ ਵੀ ਕਹਿਣਾ ਕਿ ਜਿਹੜੇ ਤੁਹਾਡੇ ਏਰੀਏ ਦੇ ਬਲੋਗਰਸ ਨੇ ਜਾਂ ਉਹਨਾਂ ਤੱਕ ਕੋਈ ਆਪਦੀ ਤੁਸੀਂ ਆਪਦੀ ਕ੍ਰੀਏਟੀਵਿਟੀ ਸਾਂਝੀ ਕਰਨੀ ਹੈ ਜਾਂ ਉਹਨਾਂ ਨੂੰ ਕੋਈ ਕੁਐਸਚਨ ਹੈ, ਇਸ ਤਰ੍ਹਾਂ ਦਾ ਬੇਝਿਜਕ ਹੋਣਾ ਚਾਹੀਦਾ। ਮੈਂ ਬੜੀ ਖੁਸ਼ੀ ਹੈ ਇਸ ਤੁਹਾਡੀ, ਇਹੀ ਐਜੂਕੇਸ਼ਨ ਹੈ।
ਹਾਂਜੀ ਸਰ।
ਐਜੂਕੇਸ਼ਨ ਸਰਟੀਫਿਕੇਸ਼ਨ ਨਹੀਂ ਹੈਗੀ, ਐਜੂਕੇਸ਼ਨ ਇਹੀ ਹੈ ਕਿ ਸਾਡੇ ਸਮਾਜ ਦੇ ਵਿੱਚ ਕੌਨਫੀਡੈਂਸ ਹੋਵੇ, ਸਮਾਜ ਦੀ ਜਿਹੜੀ ਹੈਗੀ ਆ ਕੰਸਟਰਕਟਿਵ ਅਤੇ ਜਿਹੜੀ ਹੈਲਥੀ ਡਿਸਕਸ਼ਨ ਦੇ ਲਈ।
ਹਾਂਜੀ ਸਰ।
ਬਹੁਤ ਧੰਨਵਾਦ ਮਨਪ੍ਰੀਤ ਜੀ ਤੁਹਾਡਾ।
ਹਾਂਜੀ, ਤੁਹਾਡੇ ਬਹੁਤ।
ਹਾਂਜੀ, thank you.